ਲਓ ਜੀ, ਜਿਹੜੀਆਂ ਚੀਜ਼ਾਂ ਤੇ ਲੱਗੇ ਹੋਏ ਸੀਗੇ, ਮੈਂ ਚਾਹੁੰਦਾ ਨਹੀਂ ਸੀਗਾ ਚੀਜ਼ਾਂ ਕਰਨੀਆਂ, ਕਿਉਂਕਿ ਮੈਂ ਜਿੰਨੀਆਂ ਵੀ ਹੁਣ ਤੱਕ ਲਾਈਵ ਬਣਾਈਆਂ ਨੇ ਤਕਰੀਬਨ ਸਾਰੀਆਂ ਦੇ ਵਿੱਚ ਕਿਹਾ ਵੀ ਭਾਈ ਬੰਦੇ ਬਣ ਜਾਓ, ਸਾਡੇ ਸਵਾਲ ਨੇ, ਸਵਾਲਾਂ ਦਾ ਜਵਾਬ ਬੰਦਿਆਂ ਵਾਂਗੂ ਦਿਓ। ਪਰ ਇਹ ਲੋਕ ਹਟੇ ਨਹੀਂ। ਜਿਵੇਂ ਕਹਿੰਦੇ ਵੀ ਆਪਣੀ ਔਕਾਤ ਤੇ ਉਤਰ ਆਏ ਸੀਗੇ, ਚੱਕ ਕੇ ਮੇਰੀ ਫੈਮਿਲੀ ਦੀਆਂ ਫੋਟੋਆਂ ਜਿਹੜੀਆਂ ਲਾਉਣ ਲੱਗੇ ਸੀਗੇ ਇਹ ਕਈ ਜਾ ਕੇ ਮੇਰੀ YouTube ਤੇ ਬਹੁਤ ਪੁਰਾਣੀਆਂ ਦਸ ਸਾਲ ਪਹਿਲਾਂ ਸਾਡੀਆਂ ਵਿਆਹ ਦੀ ਜਿਹੜੀਆਂ ਫੋਟੋਆਂ ਸੀਗੀਆਂ, ਉੱਥੋਂ ਚੱਕ ਚੱਕ ਕੇ ਲਿਆ ਕੇ ਇਹਨਾਂ ਨੇ ਇੰਟਰਨੈਟ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਤੇ ਚਾੜੀਆਂ ਨੇ। ਚਲੋ ਕੋਈ ਨਾ, ਨੋ ਪ੍ਰੋਬਲਮ ਆ। ਆਪਾਂ ਮੇਨ ਪੁਆਇੰਟ ਦੇ ਉੱਤੇ ਆ ਜਾਈਏ ਜੀ। ਅੱਜ ਮੈਂ ਜਿਹੜੀ ਗੱਲ ਕਰਨੀ ਆ, ਮੈਂ ਮੁਰ ਲਿਖਿਆ ਮਾਫੀਨਾਮਾ। ਮੈਂ ਮਾਫੀ ਮੰਗਣਾ ਚਾਹੁੰਦਾ, ਜਾਣੀ ਕਿ ਅੱਜ ਜੋ ਮੇਰੇ ਲਾਈਵ ਮੈਂ ਵੀਡੀਓ ਬਣਾਉਣੀ ਆ, ਇਹਦੇ ਵਿੱਚ ਮਾਫੀ ਮੰਗਣਾ ਚਾਹੁੰਦਾ ਮੈਂ ਉਹ ਲੋਕਾਂ ਤੋਂ ਜਿਹੜੇ ਲੋਕ ਵਿਚਾਰੇ ਐਤਕੀ ਫੇਰ ਐਤਕੀ ਜੋ ਮਤਲਬ ਜਾਣੀ ਕਿ ਜਿਹੜੇ ਹਿਸਾਬ ਨਾਲ ਇਹਨਾਂ ਨੇ ਲੋਕਾਂ ਤੋਂ ਵੋਟਾਂ ਮੰਗੀਆਂ ਨੇ, ਜਿਹੜੀ ਚੀਜ਼ਾਂ ਕਹਿ ਕੇ ਮਾਫੀ ਮੰਗਣਾ ਚਾਹੁੰਦਾ ਲੋਕਾਂ ਤੋਂ ਮੈਂ ਵੀ ਉਹਨਾਂ ਨੂੰ ਇੱਕ ਵਾਰ ਫੇਰ ਪਾਗਲ ਬਣਾ ਦਿੱਤਾ ਗਿਆ। ਉਹ ਚਾਹੇ ਆਉਣੇ ਵਾਲੇ ਸਮੇਂ ਦੇ ਵਿੱਚ ਤਕਰੀਬਨ ਜੋ ਅੱਜ ਚੀਜ਼ਾਂ ਅਸੀਂ ਬੋਲ ਰਹੇ ਹਾਂ ਨਾ, ਜੋ ਚੀਜ਼ਾਂ ਮਤਲਬ ਕੱਢ ਕੇ ਮੂਹਰੇ ਲਿਆ ਰਹੇ ਹਾਂ, ਇਹਦਾ ਰਿਜ਼ਲਟ ਤੁਹਾਨੂੰ ਹਨਾ, ਜਿਵੇਂ ਕਹਿੰਦੇ ਵੀ ਭੇਡ ਵਾਲੀ ਗੇਮ ਹੁੰਦੀ ਹੈ ਜਿਹੜੀ, ਇੱਕ ਲੱਖ ਤੇ ਨਹੀਂ ਪਤਾ ਲੱਗਣਾ ਹੈਗਾ। ਉਹ ਕਿਉਂ ਨਹੀਂ ਲੱਗਣਾ ਹੈਗਾ? ਕਿਉਂਕਿ ਤੁਹਾਡੇ ਦਿਮਾਗਾਂ ਦੇ ਵਿੱਚ ਇਹਨਾਂ ਨੇ ਕੋਈ ਇਹੋ ਜਿਹੀਆਂ ਚੀਜ਼ਾਂ ਬਿਠਾਈਆਂ ਹੋਈਆਂ ਨੇ ਜਿਹੜੀਆਂ ਮੈਂ ਅੱਜ ਤੁਹਾਨੂੰ ਵੀਡੀਓ ਦਿਖਾਊਂਗਾ ਇੱਥੇ। ਇਹਨਾਂ ਨੇ ਜੀ ਬਹੁਤ ਰੌਲਾ ਪਾਇਆ। ਇਹਨਾਂ ਦੇ ਬਜ਼ੁਰਗਾਂ ਨਾਲ ਸਾਡੀ ਗੱਲਬਾਤ ਹੋਈ ਤੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਕਰਦੇ ਸਾਰੀ ਗੱਲ A to Z ਤੱਕ ਅਸੀਂ ਉਹਨਾਂ ਨਾਲ ਕਲੀਅਰ ਕਰ ਲਈ। ਅਸੀਂ ਕਿਹਾ ਵੀ ਭਾਈ ਸਾਨੂੰ ਇਹ ਚੀਜ਼ ਦਾ ਜਵਾਬ ਦਿਓ ਵੀ ਜਦ ਇਹ ਬੰਦੇ ਦੇ ਦਿੱਤੇ ਹੋਏ ਬਿਆਨ ਵੀ ਭਾਈ ਤੁਸੀਂ ਉਹ ਚੀਜ਼ ਨਾਲ ਸਹਿਮਤ ਹੋ? ਇਹ ਕਹਿੰਦੇ ਜੀ ਭਾਈ ਜਿਹੜੇ ਬਿਆਨ ਦਿੱਤੇ ਗਏ ਸੀਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡਿੰਗ ਵੀ ਚਾੜਾਂਗੇ। ਉਹ ਸਾਨੂੰ ਹੁੰਦਾ ਇਹ ਚੀਜ਼ ਦਾ ਕਿਉਂ ਹੁੰਦਾ? ਕਿਉਂਕਿ ਅਸੀਂ ਜੋ ਆਪਣੇ ਸਿੱਖ ਕੌਮ ਦੇ ਨਾਲ ਹੁਣ ਤੱਕ ਧੋਖੇ ਹੋਏ ਨੇ ਨਾ, ਜਿਵੇਂ ਮੈਂ ਕਹਿੰਦਾ ਸੀਗਾ ਪਹਿਲਾਂ ਪੁੱਲਾ ਸੀਗਾ, ਫਿਰ ਉਹ ਤੋਂ ਬਾਅਦ ਬਾਦਲਾਂ ਨੇ ਕੋਈ ਕਸਰ ਨਹੀਂ ਛੱਡੀ, ਫੇਰ ਰਹਿਣ ਤੋਂ ਕਾਂਗਰਸੀਆਂ ਨੇ ਕੋਈ ਕਸਰ ਨਹੀਂ ਛੱਡੀ ਹੈਗੀ, ਜਿੰਨੇ ਵੀ ਹੁਣ ਤੱਕ ਹੋਏ ਨੇ ਆਪਣੇ ਮੰਤਰੀ, ਰਹਿੰਦੀ ਖੁੰਦੀ ਕਸਰ ਕੱਢਤੀ ਆ ਭਗਵੰਤ ਮਾਨ ਨੇ। ਕੱਲ ਨੂੰ ਮੈਂ ਇੱਕ ਵੀਡੀਓ, ਇੱਕ ਹੋਰ ਸਪੈਸ਼ਲ ਵੀਡੀਓ ਬਣਾਉਂਗਾ ਭਗਵੰਤ ਮਾਨ ਦੇ ਉੱਤੇ ਮੈਂ, ਕਿਉਂਕਿ ਇਹਦੀਆਂ ਇੱਕ ਦੋ ਤਿੰਨ ਚੀਜ਼ਾਂ ਪਤਾ ਲੱਗੀਆਂ ਨੇ। ਇਹਨਾਂ ਨੇ ਉੱਥੇ ਆਪਣੇ ਪੰਜਾਬ ਦੀ ਮੀਡੀਆ ਦੇ ਵਿੱਚ ਉਹ ਚੀਜ਼ਾਂ ਚੱਲਣ ਨਹੀਂ ਦਿੱਤੀਆਂ ਹੈਗੀਆਂ। ਤੁਹਾਨੂੰ ਕੱਢ ਕੇ ਇੱਥੇ ਦਿਖਾਵਾਂਗੇ ਅਸੀਂ। ਇਹ ਬੰਦੇ ਨੇ ਭਗਵੰਤ ਮਾਨ ਨੇ ਖਾਸ ਕਰ ਇਹਨੇ ਬੰਦੇ ਨੇ ਪੰਜਾਬ ਨਾਲ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਧੋਖਾ ਕੀਤਾ ਤੇ ਕਿੰਨੇ ਹਜ਼ਾਰ ਕਰੋੜ ਰੁਪਈਆ ਇਹ ਬੰਦਾ ਆਪਣੇ ਅੰਦਰ ਕਰ ਗਿਆ, ਇਹ ਸਾਰਾ ਕੁਝ A to Z ਤੱਕ ਤੁਹਾਨੂੰ ਦਿਖਾਵਾਂਗੇ ਅਸੀਂ ਕੱਲ ਵਾਲੀ ਵੀਡੀਓ ਦੇ ਵਿੱਚ ਕੱਲ ਨੂੰ। ਪਹਿਲਾਂ ਆਪਾਂ ਗੱਲ ਕਰ ਰਹੀ ਮੇਨ ਵਿਸ਼ੇ ਦੇ ਉੱਤੇ। ਮਾਫੀ ਤਾਂ ਮੈਂ ਮੰਗਣਾ ਚਾਹੁੰਦਾ ਪ੍ਰਧਾਨ, ਜਿਹੜੀ ਮੈਂ ਵਿੱਚ ਦੋ ਚਾਰ ਲੱਗੇ ਹੋਏ ਸੀ ਮੇਰੇ ਨਾਲ ਕਤੀੜਾਂ ਜੀਆਂ ਉਹ ਕਰਨ ਗੱਲਾਂ ਬਾਤਾਂ, ਇਹਨਾਂ ਦੀਆਂ ਦੋ ਚਾਰ ਕਤੀੜਾਂ ਨੇ ਇਹਨਾਂ ਦੀ, ਬਾਕੀ ਬੰਦਿਆਂ ਨੂੰ ਸਮਝ ਆਉਣ ਲੱਗੀ ਹਿਸਟਰੀ ਆਪ ਵੀ ਇਹ ਗੇਮ ਕੀ ਕਰ ਰਹੇ ਨੇ। ਆਜੋ ਮੈਂ ਇੱਕ ਵੀਡੀਓ ਸੁਣਾਉਣਾ, ਉਹ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ। ਆਜੋ ਮੈਂ ਤੁਹਾਨੂੰ ਵੀਡੀਓ ਕੈਮਰਾ ਘੁਮਾ ਕੇ ਸੁਣਾਉਂਦੇ ਹਾਂ। ਆਹ ਖਬਰ ਤਕਰੀਬਨ ਸਾਰਿਆਂ ਨੇ ਪੜ੍ਹਦੀ ਹੋਣੀ ਆ ਜਾਂ ਸੁਣ ਲਈ ਹੋਣੀ ਆ, ਤਕਰੀਬਨ ਚੱਲਦੀ ਆ ਇਹ ਖਬਰ। ਮੈਨੂੰ ਦੂਜੇ ਲੋਟ ਮੀਡੀਆ ਤੇ ਬਹੁਤ ਘੱਟ ਲੱਭੀ ਹੈ, ਕੁਦਰਤੀ ਟਿਕਟੌਕ ਦੇ ਵਿੱਚ ਆ ਗਈ ਖਬਰ ਇਹ, ਤੇ ਮੈਂ ਤੁਹਾਨੂੰ ਸੁਣਾਉਣਾ ਖਬਰ ਕਹਿੰਦੇ ਕੀ ਨੇ ਇਹ। ਇਹ ਜੀ ਖਬਰ ਦੇ ਵਿੱਚ ਜਿਹੜੇ ਆਪਣੇ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਆਹ ਜਿਹੜੀ ਲਿਖੀ ਹੋਈ ਨਾ ਸ਼੍ਰੋਮਣੀ ਅਕਾਲੀ ਦਲ ਫਤਿਹਗੜ੍ਹ ਸਾਹਿਬ ਵਾਲੇ, ਇਹ ਉਹਨਾਂ ਨੇ ਇੱਕ ਲੈਟਰ ਲਿਖੀ ਆ। ਆਜੋ ਸੁਣਦੇ ਆ ਵੀ ਕਹਿੰਦੇ ਕੀ ਨੇ, ਫਿਰ ਤੁਹਾਨੂੰ ਸੁਣਨ ਦੇ ਵਿੱਚ ਪਤਾ ਲੱਗੂਗਾ।
ਚਲੋ ਵੀ ਸੁਣਾਓ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ amritpal singh ਨੂੰ ਲੈ ਕੇ ਖਬਰ ਸਾਹਮਣੇ ਆ ਰਹੀ ਹੈ। ਰਾਸ਼ਟਰਪਤੀ ਤੱਕ ਹੁਣ ਮੰਗ ਪੱਤਰ ਪਹੁੰਚਾ ਦਿੱਤਾ ਜਾਏਗਾ। ਦੱਸ ਦਈਏ ਕਿ ਤਕਰੀਬਨ ਗਿਆਰਾਂ ਵਜੇ ਦਿੱਲੀ ਦੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ ਪਰਿਵਾਰਕ ਮੈਂਬਰ ਤੇ ਉਸ ਤੋਂ ਬਾਅਦ ਕੂਚ ਕੀਤੀ ਜਾਏਗੀ ਰਾਸ਼ਟਰਪਤੀ ਭਵਨ ਦੇ ਵੱਲ, ਜਿੱਥੇ ਰਾਸ਼ਟਰ
ਦੇਖੋ ਕਿੰਨੀ ਹੈਰਾਨੀ ਦੀ ਗੱਲ ਆ, ਜਿਹੜਾ ਆ ਪੱਤਰ ਲਿਖਿਆ ਗਿਆ ਨਾ, ਇਹਦੀ ਕਾਪੀ ਤਾਂ ਸਾਡੇ ਕੋਲ ਹੈਗੀ ਆ ਪੂਰੀ, ਤੁਹਾਨੂੰ ਦਿਖਾਵਾਂਗੇ ਬਾਅਦ ਚ ਕਾਪੀ ਵੀ ਉਹਦੀ, ਮੀਡੀਆ ਵਾਲਿਆਂ ਨੇ ਦਿਖਾਈ ਹੈ ਕਾਪੀ, ਥੋੜੀ ਬਹੁਤੀ ਘੱਟ ਦਿੰਦੀ ਆ ਪਰ ਦਿੰਦੀ ਆ। ਲਿਖਿਆ ਦੇਖੋ ਕਿਹੜੀ ਲੈਂਗੁਏਜ ਦੇ ਵਿੱਚ ਹੋਇਆ, ਪੰਜਾਬੀ ਲੈਂਗੁਏਜ ਦੇ ਵਿੱਚ। ਤੇ ਇੰਡੀਆ ਦੀ ਰਾਸ਼ਟਰਪਤੀ ਕੌਣ ਆ? ਆ ਤੇ ਇਹਨਾਂ ਇਹਨਾਂ ਦਾ ਨਾਂ ਆ। ਹੁਣ ਤੁਸੀਂ ਮੈਨੂੰ ਆਪ ਦੱਸੋ ਵੀ ਆਹ ਜੋ ਆਪਣੇ ਰਾਸ਼ਟਰਪਤੀ ਨੇ ਪੰਜਾਬ ਇੰਡੀਆ ਦੇ, ਇਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਆ? ਪਹਿਲਾ ਸਵਾਲ ਸੀਗਾ ਇਹ। ਚਲੋ ਦੂਜੇ ਤੇ ਆ ਜਾਈਏ ਆਪਾਂ। ਜਿਹੜਾ ਇਹ ਲੈਟਰ ਆ ਨਾ, ਜਿਹੜਾ ਕਹਿੰਦਾ ਸੀਗਾ ਵਿੱਚੇ ਮਨਦੀਪ, deep sidhu ਦਾ ਭਾਈ, ਇਹਦੇ ਘਰ ਦੇ ਵੀ ਕਹਿੰਦੇ ਰਹੇ ਨੇ ਅੰਮ੍ਰਿਤਪਾਲ ਦੇ ਵੀ ਭਾਈ ਅਸੀਂ ਸਾਰੇ ਬੰਦੀ ਸਿੰਘ ਜ਼ਿਆਦਾ ਨਾ ਅੰਮ੍ਰਿਤਪਾਲ ਜਿੱਤ ਕੇ ਐਮਪੀ ਬਣ ਗਿਆ। ਇਹਨਾਂ ਨੇ ਵੋਟਾਂ ਤੋਂ ਪਹਿਲਾਂ ਇਹਨਾਂ ਦੇ ਬਿਆਨ ਸਾਡੇ ਕੋਲ ਪਏ ਨੇ, ਤੁਹਾਨੂੰ ਸੁਣਾ ਵੀ ਦੇਵਾਂਗੇ ਅਸੀਂ, ਵੀ ਭਾਈ ਜਿਹੜੀ ਐਨ ਐਸ ਏ ਲੱਗੀ ਹੋਈ ਆ ਉਹ ਸਾਰੇ ਜਿੰਨੇ ਵੀ ਬੰਦੀ ਸਿੰਘ ਨੇ ਨਾ ਉਹ ਸਾਰਿਆਂ ਤੇ ਟੁੱਟਣੀ ਆ। ਪਰ ਇਹ ਚ ਪ੍ਰੋਬਲਮ ਕੀ ਪੈ ਗਈ, ਆਹ ਜਿਹੜੀ ਲੈਟਰ ਆ ਨਾ, ਆਹ ਚੀਜ਼ ਦੇ ਵਿੱਚ ਇੰਨਾ ਕੁਝ ਲਿਖਿਆ ਹੋਇਆ ਨਾ, ਤੁਹਾਨੂੰ ਬਾਅਦ ਚ ਮੈਂ ਸਕਰੀਨਸ਼ਾਟ ਲਾ ਕੇ ਤੁਹਾਨੂੰ ਮੈਂ ਦਿਖਾਊਂਗਾ। ਇਹਦੇ ਵਿੱਚ ਲਿਖਿਆ ਹੋਇਆ ਕੱਲਾ ਅੰਮ੍ਰਿਤਪਾਲ, ਤੇ ਇਹਦੇ ਵਿੱਚ ਇਹ ਵੀ ਲਿਖਿਆ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ, ਇਹਨੂੰ ਪੁੱਛਿਓ, ਇਹਨੂੰ ਸਵਾਲ ਪੁੱਛਿਓ ਕਿ ਵੀ ਇਹ ਲੈਟਰ ਸਾਨੂੰ ਇਹਦੀ ਪੀਡੀਐਫ ਕਾਪੀ ਭੇਜ ਪੂਰੀ, ਵੀ ਸੰਗਤ ਦੇ ਵਿੱਚ ਰੱਖ ਵੀ ਤਾਂ ਰਾਸ਼ਟਰਪਤੀ ਨੂੰ ਕੀ ਲਿਖਿਆ। ਪਹਿਲਾਂ ਲਿਖਿਆ ਪੰਜਾਬੀ ਚ, ਜਦ ਕਿ ਇਹਨਾਂ ਦਾ ਪੰਜਾਬੀ ਤੱਕ ਦੂਰ ਦੂਰ ਤੱਕ ਕੋਈ ਮਤਲਬ ਹੀ ਨਹੀਂ ਬਣਦਾ, ਨਾ ਇਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਆ। ਚਲੋ ਕੋਈ ਨਾ, ਜਸਕਰਨ ਕਾਹਨ ਸਿੰਘ ਵਾਲਿਆਂ ਨੇ ਲਿਖਤੀ ਹੋਣੀ ਆ। ਇਹ ਪਹਿਲਾਂ ਸਿਮਰਜੀਤ ਮਾਨ ਵੀ ਕਹਿੰਦਾ ਰਿਹਾ, ਇੱਕ ਨੇ ਪੰਜਾਬੀ 'ਚ ਲੈਟਰਾਂ ਬਣਾ ਬਣਾ ਕੇ ਆਪਣੇ ਪੰਜਾਬੀਆਂ ਨੂੰ ਪਾਗਲ ਬਣਾਉਂਦਾ ਰਿਹਾ ਉਹ। ਆਪਾਂ ਗੱਲ ਕਰਦੇ ਹਾਂ ਮੇਨ ਪੁਆਇੰਟ ਦੇ ਉੱਤੇ। ਇਹਨਾਂ ਨੇ ਜੀ ਲੈਟਰ ਦੇ ਵਿੱਚ ਗੱਲ ਇੱਕ ਲਿਖੀ ਆ, ਉਹਦੇ ਵਿੱਚ ਇਹ ਲਿਖਿਆ ਗਿਆ ਵੀ ਅੰਮ੍ਰਿਤਪਾਲ ਭਾਰਤੀ ਸੰਵਿਧਾਨ ਨੂੰ ਮੰਨ ਕੇ ਚੋਣਾਂ ਜਿੱਤਿਆ, ਮਤਲਬ ਜਾਣੀ ਕਿ ਜੋ ਲੋਕਤੰਤਰ ਆ ਵੀ ਲੋਕਾਂ ਨੇ ਆਪਣੀਆਂ ਵੋਟਾਂ ਪਾ ਕੇ ਅੰਮ੍ਰਿਤਪਾਲ ਨੂੰ ਜਿਤਾਇਆ, ਵੀ ਹੁਣ ਜਿੱਥੇ ਇਹੜੀ ਤੇ ਐਨ ਐਸ ਏ ਲੱਗੀ ਹੋਈ ਆ, ਵੀ ਅਸੀਂ ਰਿਕੁਐਸਟ ਕਰਦੇ ਆ, ਕਿਹਨੂੰ ਰਿਕੁਐਸਟ ਕਰਦੇ ਆ? ਰਾਸ਼ਟਰਪਤੀ ਨੂੰ, ਵੀ ਭਾਈ ਸਾਡਾ ਜਿਹੜਾ ਬੰਦਾ ਅੰਮ੍ਰਿਤਪਾਲ, ਖਾਲਸਾ ਕੋਰਸ ਲਾਉਣਾ ਤਾਂ ਪਿੱਛੋਂ ਹਟੇ ਗਏ ਉਹਦੇ, ਇਹ ਜੋ ਸਾਡਾ ਬੰਦਾ ਅੰਮ੍ਰਿਤਪਾਲ ਆ ਵੀ ਭਾਈ ਉਹਨੂੰ ਐਨ ਐਸ ਏ ਹਟਾ ਕੇ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ, ਤਾਂ ਜੋ ਭਾਰਤੀ ਸੰਵਿਧਾਨ ਦੇ ਅਨੁਸਾਰ ਜੋ ਐਮਪੀ ਬਣਿਆ ਤੇ ਉਹ ਆਪਣੇ ਇਲਾਕੇ ਦੇ ਕਾਰਜਕਾਲ ਲਈ, ਮਤਲਬ ਜਾਣੀ ਕਿ ਵੀ ਲੋਕਾਂ ਦੀ ਸੇਵਾ ਕਰਨ ਦਾ ਉਹਨੂੰ ਮੌਕਾ ਮਿਲੇ। ਹੁਣ ਸਵਾਲ ਇਹ ਪੈਦਾ ਹੋਇਆ ਚੀਜ਼ ਦੇ ਵਿੱਚ ਵੀ ਜਿਹੜਾ ਕੁਝ ਕਹਿੰਦੇ ਸੀਗੇ ਪਹਿਲਾਂ ਇਹ ਵੀ ਭਾਈ ਅੰਮ੍ਰਿਤਪਾਲ ਜਦ ਜਿੱਤ ਗਿਆ, ਜਿੰਨੇ ਬੰਦੀ ਸਿੰਘ, ਅਸੀਂ ਤੀਹ ਸਾਲ ਵਾਲਿਆਂ ਦੀ ਗੱਲ ਨਹੀਂ ਕਰਦੇ, ਇਹਦੇ ਵਿੱਚ ਕੈਮਰਾ ਘੁਮਾ ਲਈਏ ਆਪਾਂ।
ਆਹ ਲਓ ਜੀ ਕਰਾ ਇੱਧਰ ਨੂੰ। ਤੀਹ ਸਾਲ ਵਾਲਿਆਂ ਦੀ ਗੱਲ ਨਹੀਂ ਕਰਦੇ ਕਿਉਂਕਿ ਤੀਹ ਸਾਲਾਂ ਦੀ ਗੱਲ ਅਸੀਂ ਕਰਾਂਗੇ, ਇਹਨਾਂ ਨੇ ਤਾਂ ਕਰਨੀ ਨਹੀਂ, ਤਾਂ ਗੱਲ ਕਲੀਅਰ ਕਰਕੇ ਬਿਲਕੁਲ ਹੀ। ਇਹਨਾਂ ਨੇ ਲਿਖਿਆ Amritpal ਵਿੱਚ ਕੱਲਾ ਨੌ, ਬਾਕੀ ਸਿੰਘ ਕਿੱਥੇ ਗਏ? ਬਾਕੀ ਜਿਹੜੇ ਡਿਬਰੂਗੜ੍ਹ ਬੈਠੇ ਨੇ, ਉਹ ਮੰਤਰੀ ਬਾਜੇ ਕਿਹੜਾ, ਉਹਦਾ ਵਿਚਾਰ ਦਾ ਕੋਈ ਕਸੂਰ ਹੀ ਨਹੀਂ, ਜਦ ਕਿ ਉਹਨੂੰ ਸਿਰਫ ਇੱਕ ਵੀਡੀਓ ਤੇ ਵਲੌਗਰ ਤੇ ਫੇਸਬੁੱਕ ਤੇ ਸਾਰਿਆਂ ਨੇ ਦੇਖਿਆ ਹੋਇਆ, ਨਾ ਤਾਂ ਉਹਨੂੰ ਵਿਚਾਰਿਆਂ ਨੂੰ ਕੋਈ ਕਹਿਣ ਦਾ ਮਤਲਬ ਕੋਈ ਨੌਲੇਜ, ਨਾ ਕੋਈ ਹੋਰ ਚੀਜ਼, ਬਸ ਸਿਰਫ ਇੱਕ ਵੀਡੀਓ ਬਣਾਉਂਦਾ ਸੀ ਬੰਦਾ ਉਹ ਕਿਸੇ ਟੌਪਿਕ ਦੇ ਉੱਤੇ, ਜਾਂ ਉਹਦੇ ਦਿਮਾਗ 'ਚ ਆਉਂਦਾ ਸੀ ਉਹ ਬੋਲ ਪੈਂਦਾ ਸੀਗਾ। ਮੰਨ ਲੈਂਦੇ ਆ ਚਲੋ। ਹੁਣ ਮੈਨੂੰ ਜਵਾਬ ਦਿਓ, ਬੰਦੀ ਸਿੰਘ ਕਹਿਣ ਨੂੰ ਤਾਂ ਉਹ ਵੀ ਆ, ਜੇ ਆਪਾਂ ਮੰਨੀ ਜਾਈਏ, ਜੇ ਆਪਾਂ ਮੰਨੀਏ ਬੰਦੀ ਸਿੰਘ ਕਹਿਣ ਨੂੰ ਤਾਂ ਉਹ ਵੀ ਆ, ਪਰ ਉਹਦਾ ਕਿਸੇ ਪਾਸੇ ਇੱਕ ਵੀ ਜ਼ਿਕਰ ਨਹੀਂ ਹੈਗਾ। ਇੱਥੋਂ ਤੱਕ ਇੱਥੋਂ ਤੱਕ ਚਾਚੇ ਨੇ ਤਾਂ ਇਹਦੇ ਨੇ ਬਾਹਰ ਆ ਜਾਣਾ ਤਾਂ ਕਲੀਅਰ ਆ ਬਿਲਕੁਲ, ਕਿਉਂਕਿ ਇਹ ਪਤਾ ਕੀ ਪ੍ਰੋਗਰਾਮ ਆ, ਇਹ ਪਤਾ ਨਹੀਂ ਕਿਉਂ ਦੋ ਕੁ ਸਾਲਾਂ ਦੇ ਵਿੱਚ ਮੈਨੂੰ ਨਹੀਂ ਪਤਾ ਲੱਗਿਆ ਵੀ ਬੰਦੇ 'ਚ ਇਹੋ ਜਿਹੀ ਕਿਹੜੀ ਤਬਦੀਲੀ ਆ ਜਾਂਦੀ ਆ। ਹੁਣ ਕਈ ਜਿਹੜੇ ਬੁੱਧੀਜੀਵੀ ਉਹ 'ਚ ਕਹਿਣਗੇ ਵੀ ਭਾਈ ਜੇ ਤਬਦੀਲੀ ਆਉਣੀ ਆ ਤਾਂ ਘੰਟੇ 'ਚ ਆ ਜਾਂਦੀ ਆ ਬੰਦੇ 'ਚ, ਜਾਂ ਦੋ ਦੋ ਸਾਲ ਤਾਂ ਬਹੁਤ ਬੜੀ ਗੱਲ ਆ। ਇਹ ਪਹਿਲਾਂ ਕੱਟੜ ਕਾਂਗਰਸੀ ਸੀਗੇ ਪੂਰੇ। ਬਘੇਲੋਂ ਨੇ ਜਿਹੜੀ ਚੈਟ ਵਾਇਰਲ ਹੋਈ ਸੀ ਨਾ, ਉਹਦੇ ਵਿੱਚ ਵੀ ਲਿਖਿਆ ਗਿਆ, ਦੁਬਾਰਾ 'ਚ ਫੇਰ ਜਾ ਕੇ ਪੁਰਾਣੀਆਂ ਵੀਡੀਓ ਦੇਖ ਲਿਓ ਜਿਹੜੀ ਲਾਈਵ ਬਣਾਈ ਹੋਈ, ਉਹਦੇ 'ਚ ਲਿਖਿਆ ਸਪੈਸ਼ਲ ਇਹ ਚੀਜ਼ ਵੀ ਜੋ Amritpal ਦਾ ਚਾਚਾ ਨਾ, ਇਹਦੇ ਕਾਂਗਰਸੀਆਂ ਨਾਲ ਪੂਰੇ ਤਕੜੇ ਸੰਬੰਧ ਨੇ। ਹੁਣ ਮੈਨੂੰ ਇਹ ਜਵਾਬ ਦੇਣ, ਇਹ ਦੋ ਹਜ਼ਾਰ ਉੱਨੀ ਵਿੱਚ ਕਾਂਗਰਸੀ ਨਾਲ ਰਹਿ ਕੇ ਕੱਟੜ ਕਾਂਗਰਸੀ ਇਹ, ਇਹਨਾਂ ਨੇ ਡਿੰਪੇ ਨੂੰ ਜਿਤਾਇਆ, ਬੀਬੀ ਖਾਲੜਾ ਨੂੰ ਹਰਾਇਆ, ਤੇ ਇਹਦਾ ਚਾਚਾ ਜਾ ਕੇ ਉਹਦੇ ਗਲ ਦੇ ਵਿੱਚ ਸਰੋਪੇ ਪਾਉਂਦਾ। ਇਹਨਾਂ ਕੋਲ ਇੱਕ ਵੀ ਸਵਾਲ ਜਾਂ ਇਹਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਆ ਟੌਪਿਕ ਦੇ ਉੱਤੇ ਵੀ ਤੁਸੀਂ ਦੋ ਹਜ਼ਾਰ ਉੱਨੀ 'ਚ ਤਾਂ ਪੂਰੇ ਕੱਟੜ ਕਾਂਗਰਸੀ ਸੀਗੇ, ਵੀ ਤੁਹਾਡੇ 'ਚ ਇਹੋ ਜਿਹੀ ਦੋ ਕੁ ਸਾਲਾਂ 'ਚ ਕਿਹੜੀ ਤਬਦੀਲੀ ਆ ਗਈ ਵੀ ਤੁਸੀਂ ਬਿਲਕੁਲ ਆ ਦੂਜੇ ਲੋਟੇ ਆ ਗਏ ਕੰਮ। ਇਹਨਾਂ ਨੇ ਜਵਾਬ ਸਾਨੂੰ ਉੱਥੇ ਦਿੱਤਾ, ਇਹ ਕਹਿੰਦਾ ਜੀ ਉਹ ਸਾਡਾ ਪਰਸਨਲ ਮਾਮਲਾ ਸੀਗਾ। ਹੁਣ ਮੈਨੂੰ ਦੱਸੋ, ਜੇ ਤਾਂ ਇਹ ਪੰਥਕ ਆਪਣੇ ਆਪ ਨੂੰ ਕਹਿੰਦੇ ਨੇ, ਪੰਥ ਕਿਤੇ ਦੋ ਸਾਲਾਂ 'ਚ ਜਾ ਗਿਆ? ਜਿਹੜੇ ਬੰਦੇ ਪੰਥਕ ਹੁੰਦੇ ਨੇ, ਖਾਲਸਾ ਜਰਨੈਲ ਭਿੰਡਰਾਂ ਦੀ ਹਿਸਟਰੀ ਚੱਕ ਲਿਓ, ਜਿਹੜੀ ਉਹਨੂੰ ਆਫਰਾਂ ਮਿਲੀਆਂ ਹੋਈਆਂ ਸੀਗੀਆਂ, ਕੀ ਕੀ ਹਿਸਾਬ ਕਿਤਾਬ ਉਹਦਾ ਸੀਗਾ। ਇਹ ਬੰਦੇ ਨੂੰ ਇਹਦੇ ਘਰ ਦੇ ਬੰਦੇ ਕਹਿ ਰਹੇ ਨੇ, ਇਹਦੇ ਘਰ ਦੇ Amritpal ਦੇ, ਵੀ ਸਾਡਾ ਅਸੀਂ ਪੰਥਕ ਹਾਂ, ਅਸੀਂ ਪੰਥ ਬਾਰੇ ਸੋਚਿਆ, ਅਸੀਂ ਪੰਥ ਲਈ ਖੜਾਂਗੇ। ਇਹਦੇ ਬਜ਼ੁਰਗ ਦੀ ਰਿਕਾਰਡਿੰਗ ਪਈ ਸਾਡੇ ਕੋਲ, ਇਹ ਜੋ ਮੰਨਦਾ ਵੀ ਭਾਈ ਅਸੀਂ ਪੰਥ ਲਈ ਜਾਣਾ, ਪੰਥ ਦੇ ਕਾਰਜਕਾਲ ਲਈ ਜਾਣਾ, ਖਾਲਿਸਤਾਨ ਤਾਂ ਭੁੱਲੇ ਜਾਓ। ਇਹ ਡਾਇਰੈਕਟਲੀ ਗੱਲ ਹੋ ਗਈ ਏ। ਚਲੋ ਮੰਨ ਲੈਂਦੇ ਆ, ਮੰਨ ਲੈਂਦੇ ਆ, ਅਸੀਂ ਨਹੀਂ ਕਿਸੇ ਨੂੰ ਕਹਿੰਦੇ ਭਾਈ ਖਾਲਿਸਤਾਨ ਕਹੋ। ਅਸੀਂ ਤਾਂ ਸਮਾਂ ਤੇ ਲੋਕਾਂ ਨੂੰ ਹੁਣ ਇਹ ਕਹਿੰਦੇ ਆ ਵੀ ਭਾਈ ਸੁਧਰ ਜੋ, ਸੁਧਰ ਜੋ। ਤੁਹਾਡੇ ਤੇ ਹੈ ਨਾ ਜਿਹੜੇ ਆਪਣੀ ਨਵੀਂ ਜਵਾਨੀ ਹੈ, ਜਿਹੜੀ ਆਪਣੀ ਨਵੀਂ ਪੀੜ੍ਹੀ ਹੈ ਨਾ, ਤੁਹਾਨੂੰ ਦਿਖਾਉਣੇ ਵਾਲੇ ਦੰਦ ਕੁਛ ਹੋਰ ਦਿਖਾਉਂਦੇ ਨੇ, ਖਾਣੇ ਵਾਲੇ ਦੰਦ ਇਹਨਾਂ ਦੇ ਹੋਰ ਨੇ। ਤੁਹਾਨੂੰ ਪਾਗਲ ਬਣਾ ਬਣਾ ਕੇ ਤੀਹ ਬੰਦੇ ਆ ਨਾ, ਤੀਹ ਬੰਦੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ। ਹੋਰ ਪਤਾ ਨਹੀਂ ਜਿਹੜੇ ਹਰਿਆਣੇ ਵਾਲਿਆਂ ਨੇ ਆਹ ਅੰਦੋਲਨ ਦੇ ਵਿੱਚ ਚੱਕੇ ਨੇ, ਜਿਨ੍ਹਾਂ ਦੇ ਉੱਤੇ ਖਾਲਿਸਤਾਨ ਦਾ ਢੱਗਾ ਆਪਾਂ ਉਹਨਾਂ ਥੱਬਾ ਲਾ ਕੇ ਚੱਕੇ ਨੇ, ਉਹ ਉਹ ਹਜੇ ਤੱਕ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਥੇ ਨੇ ਉਹ, ਨਾ ਕਿਸੇ ਕਿਸਾਨ ਆਗੂ ਨੇ ਛਡਾਇਆ ਉਹਨਾਂ ਨੂੰ ਜਾ ਕੇ। ਇਹ ਤੁਹਾਨੂੰ ਕਿਉਂ ਕਹਿ ਰਹੇ ਹਾਂ ਅਸੀਂ? ਜਾਂ ਤਾਂ ਇਹਨਾਂ ਤੋਂ ਬਿਆਨ ਬਿਲਕੁਲ ਕਲੀਅਰ ਦਵਾਓ ਵੀ ਭਾਈ ਕਿਸੇ ਨੇ ਖਾਲਿਸਤਾਨ ਦਾ ਲੈਣਾ ਨਹੀਂ ਨਾਂ, ਅਸੀਂ ਇਹਨਾਂ ਦੇ ਲਾਅ ਦੇ ਬਰਾਬਰ ਚੱਲਣਾ। ਮੰਨੋ ਅਸੀਂ ਲੋਕਾਂ ਨਾਲ, ਅਸੀਂ ਹੁਣ ਕਿਉਂ ਟੱਪਦੇ ਹਾਂ ਚੀਜ਼ ਪਿੱਛੇ, ਇਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕੀ ਆ। ਮੇਰੀਆਂ ਬਹੁਤ ਪੁਰਾਣੀਆਂ ਵੀਡੀਓ ਬਣੀਆਂ ਹੋਈਆਂ ਨੇ, ਫੇਸਬੁੱਕ ਉੱਤੇ ਵੀ ਪਈਆਂ ਨੇ, ਕੁਝ ਟਿਕਟੌਕ ਉੱਤੇ ਵੀ ਸੀਗੀਆਂ, ਜਿਹੜੀ ਇਹਨਾਂ ਨੇ ਮੇਰੀ ਟਿਕਟੌਕ ਦੀ ਆਈਡੀ ਉਹ ਡਿਲੀਟ ਕਰਾਤੀ, ਚਲੋ ਕੋਈ ਗੱਲ ਨਹੀਂ, ਮੂਵ ਕਰਾਤੀ ਉਹ, ਪਰ ਜਿਉਂਦੇ ਤਾਂ ਅਸੀਂ ਹੈਗੇ ਆ, ਅਸੀਂ ਬੋਲਣਾ ਤਾਂ ਜ਼ਰੂਰ ਆ।
ਅਸੀਂ ਨਾ, ਮੈਂ ਇਹ ਚੀਜ਼ ਉੱਤੇ ਬਹੁਤ ਬੋਲਿਆ ਹੋਇਆ, ਆਹ ਚੀਜ਼ ਦੇ ਉੱਤੇ। Amritpal ਦਾ ਮੈਂ ਕਿਸੇ ਟਾਈਮ ਇੱਕ ਸਪੋਰਟਰ ਹੁੰਦਾ ਸੀਗਾ Amritpal ਦਾ, ਪੂਰਾ ਫੁੱਲ ਸਪੋਰਟਰ ਰਿਹਾ ਮੈਂ Amritpal ਦਾ। ਮੈਂ ਨਹੀਂ ਮੁੱਕਰਦਾ ਕਿਸੇ ਚੀਜ਼ ਦੇ ਵਿੱਚ, ਤਕਰੀਬਨ ਸਾਰਿਆਂ ਨੂੰ ਪਤਾ ਵੀ ਹੋਣਾ। ਉਹ ਸਪੋਰਟਰ ਕਿਹੜੀ ਜਗ੍ਹਾ ਤੇ ਸੀਗਾ ਮੈਂ, ਜਦ ਇਹ ਜਦ ਦੀਪ ਦਾ ਕੰਮ ਕੁਮ, ਜਦ ਦੀਪ ਵਾਲੀ ਆਪਾਂ ਗੱਲ ਇਹ 'ਚ ਨਹੀਂ ਲੈ ਕੇ ਆਉਂਦੇ, ਕਿਉਂਕਿ ਜੇ ਉਹ ਗੱਲ ਵਿੱਚ ਲਿਆਂਦੀ ਫਿਰ ਉਹ ਚੀਜ਼ ਆਣੀ ਆ। ਅਸੀਂ ਚੁੱਪ ਕਰ ਗਏ ਸੀਗੇ ਕੁਝ ਟਾਈਮ ਤੱਕ। ਅਸੀਂ ਕਿਹਾ ਸੋਚਿਆ ਵੀ ਭਾਈ ਜਦ ਮਨਦੀਪ ਸਿੱਧੂ ਹੁਣੀ ਮੂਹਰੇ ਗਾਹਾਂ ਬੈਠੇ ਨੇ, ਤਲਵਾੜੇ ਹੁਣੀ ਬੈਠੇ ਨੇ, ਫੌਜੀ ਹੁਣੀ ਬੈਠੇ ਨੇ, ਵੀ ਇਹ ਸਵਾਲ ਪੁੱਛਣਗੇ ਜ਼ਰੂਰ ਉਹਨੂੰ, ਕਿਉਂਕਿ ਇਹ ਦੀਪ ਨਾਲ ਜ਼ਿਆਦਾ ਨਜ਼ਦੀਕੀ ਰਹੇ ਹੋਏ ਨੇ, ਜਿਵੇਂ ਕਹਿੰਦੇ ਫਿਜ਼ੀਕਲੀ ਰਹੇ ਹੋਏ ਨੇ। ਇਹਨਾਂ ਨੇ ਇਹ ਸਵਾਲ ਪੁੱਛੇ ਜਦ Amritpal ਦੁਬਈ ਤੋਂ ਚੜਿਆ, punjab ਜਾ ਕੇ ਉਤਰਿਆ। ਉਸ ਤੋਂ ਬਾਅਦ ਛੇ ਕੁ ਮਹੀਨੇ ਬਾਅਦ ਇਹ ਚੁੱਪ ਕਰ ਗਏ। ਸਾਨੂੰ ਸ਼ੱਕ ਪੈਣ ਲੱਗ ਗਿਆ ਵੀ ਇਹ ਚੁੱਪ ਕਿਉਂ ਕਰ ਗਏ। ਹੁਣ ਜਿਹੜਾ ਬੰਦਾ ਜਿਹਨੂੰ ਪਤਾ ਵੀ ਭਾਈ ਮੈਂ ਸਵਾਲ ਪੁੱਛਣੇ ਨੇ, ਹੁਣ ਅਸੀਂ ਕਰਦੇ ਲੱਗੇ ਹੋਏ ਆ, ਮੈਨੂੰ ਮੈਂ ਕਹਿੰਦਾ ਸਾਲ ਤੋਂ ਉੱਤੇ ਮੈਨੂੰ ਹੋ ਗਿਆ ਬੋਲਦੇ ਨੂੰ ਟੌਪਿਕ ਦੇ ਉੱਤੇ, ਇਹ ਬੰਦੇ ਕਰਕੇ ਚੁੱਪ। ਸਾਨੂੰ ਪੈ ਗਿਆ ਸ਼ੱਕ ਇਹਨਾਂ ਤੇ ਵੀ ਭਾਈ ਇਹ ਬੰਦਿਆਂ ਨੇ ਕਿਤੇ ਨਾ ਕਿਤੇ ਗੇਮ ਇਹਦੇ ਨਾਲ ਕੁੰਡੀ ਪਾ ਲਈ। ਕੁੰਡੀ ਕਿਉਂ ਪਾ ਲਈ? ਹੁਣ ਮਨਦੀਪ ਦਾ ਆਪਾਂ ਨੂੰ ਪਤਾ, ਮੇਰੀ ਰਿਕਾਰਡਿੰਗ ਜਿਹੜੀ ਵਾਇਰਲ ਹੋਈ ਆ ਮਨਦੀਪ ਦੇ ਨਾਲ, ਉਹਦੇ ਵਿੱਚ ਡਾਇਰੈਕਟਲੀ ਮੰਨ ਰਿਹਾ ਉਹ। ਹੁਣ ਤੁਸੀਂ ਆਪ ਸੋਚੋ ਵੀ ਉਹ ਕਿਹੜੇ ਕਿਰਦਾਰ ਦੇ ਬੰਦੇ ਹੋਣਗੇ। ਮੇਰੇ ਕੋਲ ਮੰਨ ਰਿਹਾ ਫੋਨ ਦੇ ਵਿੱਚ ਵੀ ਭਾਈ ਮੈਂ ਤਾਂ ਉਦਾਂ ਹੀ ਜਾ ਰਿਹਾ, ਕਿਉਂਕਿ ਆਪਾਂ ਦੂਜੇ ਸਿੰਘਾਂ ਦੀ ਵੀ ਗੱਲ ਕਰਨੀ ਆ। ਉਹੀ ਰਿਕਾਰਡਿੰਗ ਦੇ ਵਿੱਚ ਉਹ ਇਹ ਵੀ ਮੰਨ ਰਿਹਾ ਵੀ ਭਾਈ ਜੇ ਐਨ ਐਸ ਏ Amritpal ਤੇ ਟੁੱਟ ਗਈ ਤਾਂ ਬਾਕੀ ਬੰਦੀ ਸਿੰਘ ਨੇ ਜਿਹੜੇ ਉਹਨਾਂ ਤੇ ਵੀ ਟੁੱਟ ਜਾਣੀ ਆ। ਹੁਣ ਮੈਨੂੰ ਇਹਨਾਂ ਦੇ ਘਰ ਦੇ ਜਵਾਬ ਦੇਣ, ਜਦ ਇਹਨਾਂ ਦੇ ਘਰ ਦੇ ਹੀ ਪੁੱਛਿਆ ਵੀ ਤੁਸੀਂ ਇਕੱਲੇ Amritpal ਦੀ ਕਿਉਂ ਲਿਖ ਕੇ ਭੇਜੀ ਆ ਚੀਜ਼, ਵੀ ਬਾਕੀ ਸਿੰਘਾਂ ਦੀ ਕਿਉਂ ਨਹੀਂ ਭੇਜੀ? ਹੁਣ ਜਵਾਬ ਦੇਣ ਇਹਨਾਂ ਦੀ ਜਿਹੜੀ ਟੀਮ ਆ, ਸੰਗਤ ਦੇ ਵਿੱਚ ਆ ਕੇ ਜਵਾਬ ਦੇਣ ਵੀ ਭਾਈ ਅਸੀਂ ਜਿਹੜੀ ਆ ਲੈਟਰ ਜਸਕਰਨ ਸਿੰਘ ਕਾਹਨ ਸਿੰਘ ਨੇ ਲਿਖ ਲਈ ਆ ਰਾਸ਼ਟਰਪਤੀ ਨੂੰ, ਸਿਰਫ Amritpal ਦੇ ਨਾਂ ਤੇ ਹੀ ਕਿਉਂ ਛਾਪੀ ਗਈ ਇਹ, ਬਾਕੀ ਸਿੰਘ ਕਿੱਥੇ ਨੇ? ਡਿਬਰੂਗੜ੍ਹ ਦੀ ਗੱਲ ਤਾਂ ਕਰ ਲੈਣ ਕਮ ਸੇ ਕਮ ਇਹ, ਜਿਨ੍ਹਾਂ ਦੇ ਨਾਂ ਤੇ ਇਹਨਾਂ ਨੇ ਵੋਟਾਂ ਲਿੱਤੀਆਂ ਨੇ। ਇਹ ਇੱਥੋਂ ਸ਼ਾਰਟਕਟ ਤਰੀਕੇ ਜੇ ਆਪਾਂ ਸੋਚੀਏ ਨਾ ਤਾਂ ਬਿਲਕੁਲ ਪਤਾ ਲੱਗਦਾ, ਜਿਵੇਂ ਆਪਣੇ ਸਿਮਰਜੀਤ ਮਾਨ ਨੇ ਗੱਲ ਕਹੀ ਸੀ ਇੱਕ ਵੀ ਇਹ ਸਰਕਾਰੀ ਟੱਟੂ ਬਣ ਗਿਆ, ਇਹ ਵਾਕਈ ਸਰਕਾਰੀ ਟੱਟੂ ਬਣ ਗਿਆ। ਸਿਰਫ ਆਪਣੀ ਹੀ ਸੋਚਣੀ ਆ, ਆਪਣੇ ਪਰਿਵਾਰ ਦੀ ਸੋਚਣੀ ਆ। ਜਿਵੇਂ ਇਹਦੇ ਪਹਿਲਾ ਪਰਿਵਾਰ ਸੀ ਕਾਂਗਰਸੀ ਪੂਰਾ ਕੱਟੜ, ਜਦ ਤੋਂ ਸਵਾਲ ਪੁੱਛਿਆ ਗਿਆ ਨਾ ਤੋਂ ਮੈਂ ਪਹਿਲਾਂ ਗੱਲ ਰਿਪੀਟ ਤਾਂ ਅੱਜ ਮੈਂ ਉਹਤੇ, ਕਿਉਂਕਿ ਪਹਿਲਾਂ ਗੱਲ ਆਪਾਂ ਵਿੱਚ ਛੱਡਤੀ ਸੀਗੀ ਉਹ, ਹੁਣ ਮੈਂ ਕਰਨ ਚੱਕ ਲੈਂਦਾ ਫਿਰ ਉਹ। ਇਹਦੇ ਪਰਿਵਾਰ ਤੋਂ ਪੁੱਛਿਆ ਗਿਆ ਵੀ ਇਹੋ ਜਿਹੀ ਕਿਹੜੀ ਤਬਦੀਲੀ ਆ ਗਈ ਵੀ ਜਿਹੜੀ ਭਾਈ ਤੁਸੀਂ ਡੇਢ ਸਾਲਾਂ ਦੇ ਵਿੱਚ, ਦੋ ਸਾਲਾਂ ਵਿੱਚ ਤੁਹਾਡੇ ਅੰਦਰ ਪੰਥ ਜਾਗ ਗਿਆ। ਕਹਿੰਦੇ ਜੀ ਇਹ ਤਾਂ ਬੰਦੇ ਤੇ ਡਿਪੈਂਡ ਕਰਦਾ। ਇਹ ਹੁਣ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਪਹਿਲਾਂ ਪਹਿਲਾਂ ਕੱਟੜ ਕਾਂਗਰਸੀ ਸੀਗੇ, ਕੱਟੜ ਕਾਂਗਰਸੀ, ਆ ਦੋ ਸਾਲਾਂ ਵਿੱਚ ਤੁਹਾਨੂੰ ਪਤਾ ਲੱਗਿਆ ਤੁਸੀਂ ਛੋਟੇ ਛੋਟੇ ਜਵਾਕ ਤਾਂ ਹੈ ਨਹੀਂ, ਤੁਸੀਂ ਉਹ ਪਾਰਟੀ ਨੂੰ ਜਿਤਾਇਆ ਹੋਇਆ ਜਿਹਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਹੋਇਆ। ਇਹ ਹੁਣ ਜਵਾਬ ਦੇਣ ਤੇ ਘਰ ਦੇ ਗੱਲ ਇਹ, ਫਿਰ ਚੁੱਪ, ਕੋਈ ਆਨਸਰ ਹੀ ਨਹੀਂ ਕੋਲ ਹੈਗਾ। ਫਿਰ ਉਸ ਤੋਂ ਬਾਅਦ ਗਾਹਾਂ ਵਾਲੀ ਗੱਲ ਸੁਣੋ। ਹੁਣ ਜਦ ਸਾਰੀ ਅਸੀਂ ਇਹ ਗੱਲ ਪੂਰੀ ਨਿਚੋੜੇ ਚੀਜ਼ ਦਾ ਕੱਢਦੇ ਆ, ਕਈ ਜਿਹੜੇ ਬੁੱਧੀਜੀਵੀ ਨੇ, ਕਈ ਜੇ ਮੰਨ ਲਾ ਭੇਡਾਂ, ਬੁੱਧੀਜੀਵੀ ਭੇਡਾਂ ਨੇ ਜਿਹੜਾ, ਉਹ ਮੈਨੂੰ ਫੋਨ ਕਰਦੀਆਂ ਨੇ, ਮੈਨੂੰ ਮੈਸੇਜ ਕਰਦੀਆਂ ਨੇ ਵੀ ਤੁਸੀਂ ਭਾਈ ਇਕੱਲੇ Amritpal ਤੇ ਬੋਲੀ ਜਾਂਦੇ ਹੋ, ਵੀ ਕੋਈ ਹੋਰ punjab 'ਚ ਮੁੱਦਾ ਹੀ ਨਹੀਂ ਹੈਗਾ। ਪਹਿਲਾਂ ਸਾਨੂੰ ਇਹ ਤੁਸੀਂ ਗੱਲ ਦਾ ਜਵਾਬ ਦਿਓ ਅਸੀਂ ਜਿਹੜੀ ਚੀਜ਼ ਤੇ ਮਰਜ਼ੀ ਬੋਲੀਏ, ਇਹ ਸਾਡੀ ਮਰਜ਼ੀ ਆ। ਕਿਸੇ ਤੋਂ ਸਾਨੂੰ ਕੋਈ ਪੇਮੈਂਟ ਨਹੀਂ ਮਿਲਦੀ ਵੀ ਭਾਈ ਤੂੰ ਇਹ ਤੇ ਇਕੱਲਾ ਬੋਲ ਜਾਂ ਕਿਤੇ ਉਹ ਤੇ ਬੋਲ। ਇੱਕ ਹੋਰ ਇਹਨਾਂ ਡੰਗਰਾਂ ਦੀ ਬਹੁਤ ਬੜੀ ਨਿਸ਼ਾਨੀ ਆ, ਮੈਂ ਕਹਿੰਦਾ ਵੀ ਅਨਪੜ੍ਹਤਾ ਦੀ ਸਭ ਤੋਂ ਬੜੀ। ਇਹ ਕਹਿੰਦੇ ਨੇ ਵੀ ਜੇ ਕੋਈ ਹੈ ਨਾ ਇਹਨਾਂ ਦੇ ਪੱਖ 'ਚ ਆ ਕੇ ਖੜ ਗਿਆ, ਉਹ ਚਾਹੇ ਬੰਦਾ ਜਿਹੋ ਜਿਹਾ ਮਰਜ਼ੀ ਹੋਵੇ, ਉਹ ਇਹਨਾਂ ਲਈ ਮੰਨ ਲਾ ਵੀ ਜਾਣੀ ਕਿ ਠੀਕ ਆ, ਕੋਈ ਕੋਈ ਮਤਲਬ ਜਾਣੀ ਕਿ ਕੋਈ ਉਹ ਤੇ ਦਾਗ ਨਹੀਂ, ਕੋਈ ਉਹ ਤੇ ਥੱਬਾ ਨਹੀਂ, ਬਿਲਕੁਲ ਸਹੀ ਆ। ਜੇ ਬੰਦਾ ਇਹਨਾਂ ਤੋਂ ਪੁੱਛਦਾ ਸਵਾਲ, ਜੇ ਇਹਨਾਂ ਨਾਲ ਕਰਦਾ ਗੱਲ ਤੇ ਇਹਨਾਂ ਨੂੰ ਕਹਿੰਦਾ ਵੀ ਭਾਈ ਆਹ ਚੀਜ਼ ਦਾ ਦੋ ਜਵਾਬ, ਇਹ ਉਹ ਤੇ ਥੱਬਾ ਲਾਉਂਦੇ ਨੇ ਨਾਲ ਟਰੋਲ ਟੀਮ ਲੈ ਕੇ, ਜਿਹੜੀ ਸੋਸ਼ਲ ਮੀਡੀਆ ਤੇ ਬਘੇਲੇ ਵਾਲੀ ਆ, ਜਿਹੜੀ ਇਸ ਟਾਈਮ ਅਸੀਂ ਮੂਧੀ ਕੀਤੀ ਹੋਈ ਆ, ਉਹ ਉਹ ਸਾਰੇ ਇਕੱਠੇ ਹੋ ਕੇ ਨਾ ਕਹਿੰਦੇ ਨੇ ਇਹ ਭਾਈ bjp ਦਾ, ਇਹ ਭਾਈ ਆਰਆਰਐਸ ਦਾ, ਇਹ ਭਾਈ ਇਹ ਆਪਣੇ ਏਜੰਸੀਆਂ ਨੇ ਪਲਾਨ ਕੀਤਾ ਹੋਇਆ। ਉਹ ਘੂਸੂਓ, ਮੇਰੀ ਪਹਿਲਾਂ ਪੰਜਾਬੀ 'ਚ ਗੱਲ ਸੁਣ ਲਓ। ਜੇ ਅਸੀਂ ਆਰਆਰਐਸ ਦੇ ਜਾਂ ਮਤਲਬ bjp ਦੇ ਜਾਂ ਕਿਸੇ ਹੋਰ ਦੇ ਕਿਸੇ ਪਲਾਨ ਕੀਤੇ ਹੁੰਦੇ, ਅਸੀਂ ਆਪਣੇ ਪੰਥ ਤੇ ਬੋਲਣਾ ਸੀ? ਅਸੀਂ ਤਾਂ ਖਾਲਸਾ ਜਰਨੈਲ ਭਿੰਡਰਾਂ ਨੂੰ ਮੰਨਣ ਵਾਲੇ ਬੰਦੇ ਆ, ਅਸੀਂ ਉਹਨਾਂ ਦੇ ਬਚਨਾਂ ਤੇ ਖਰੇ ਉਤਰਨ ਵਾਲੇ ਬੰਦੇ ਆ। ਜਿਹੜਾ ਉਹਨਾਂ ਨੇ ਲਾਸਟ 'ਚ ਬਚਨ ਕਿਹਾ ਸੀਗਾ ਵੀ ਭਾਈ ਜਿੱਦਣ ਦਰਬਾਰ ਸਾਹਿਬ ਤੇ ਇਹਨਾਂ ਨੇ ਅਟੈਕ ਕੀਤਾ, ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਅਸੀਂ ਕਿਉਂ ਲੜਦੇ ਆ? ਅਸੀਂ ਗੱਲ ਕਰਦੇ ਆ ਆਪਣੇ ਬੰਦੀ ਸਿੰਘਾਂ ਦੀ ਜਿਹੜੇ ਤੀਹ ਤੀਹ ਸਾਲ ਦੇ ਅੰਦਰ ਬੈਠੇ ਨੇ। ਉਹਨਾਂ ਦਾ ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ, ਉਹਨਾਂ ਦਾ ਪਰਿਵਾਰ ਨਹੀਂ ਹੈਗਾ। ਤੁਸੀਂ ਸਿੱਖੀ ਦੀ ਹੈ ਨਾ, ਸਿੱਖੀ ਦੀ ਤੁਸੀਂ ਪਰਿਭਾਸ਼ਾ ਬਦਲਤੀ ਵੀ ਸਿੱਖੀ ਕਹਿੰਦੇ ਕਿਹਨੂੰ ਨੇ, ਖਾਲਸੇ ਤੁਸੀਂ ਪਰਿਭਾਸ਼ਾ ਬਦਲਤੀ। ਜੇ ਤੁਸੀਂ ਮੰਨਣਾ ਹੀ ਸੀਗਾ, ਜੇ ਤੁਸੀਂ ਮੰਨਣਾ ਹੀ ਸੀਗਾ ਵੀ ਭਾਈ ਅਸੀਂ ਵੋਟਾਂ ਦੇ ਵਿੱਚ ਖੜਨੇ ਆ, ਤਾਂ ਤੁਹਾਨੂੰ ਪਹਿਲਾਂ ਪਹਿਲਾਂ ਐਡੇ ਬਿਆਨ ਦੇਣ ਦੀ ਕੀ ਲੋੜ ਸੀਗੀ? ਇਹ ਵੀ ਗੱਲ ਕਲੀਅਰ ਕਰੋ। ਫਿਰ ਤੁਸੀਂ ਲੋਕਾਂ ਨੂੰ ਭੜਕਾ ਕੇ, ਲੋਕਾਂ ਨੂੰ ਲਿਜਾ ਕੇ ਅਜਨਾਲਾ ਕਾਂਡ ਕਰਦੇ ਹੋ, ਉਹ ਕਿਉਂ ਕੀਤਾ, ਇਹ ਵੀ ਗੱਲ ਕਲੀਅਰ ਕਰੋ। ਇੱਕ ਕੁੜੀ ਦੇ ਕੇਸ ਦੇ ਵਿੱਚ ਮੁੰਡਾ ਕੁੱਟ ਕੇ ਅੰਦਰ ਗਿਆ ਹੋਇਆ ਬੰਦਾ, ਤੁਸੀਂ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਂਦੇ ਹੋ ਕਿ ਤੁਸੀਂ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਮੈਂ ਇੱਕ ਇੱਕ ਖਾਲਸਾ ਸੀਗਾ ਕੋਈ ਆਪਣੇ punjab ਤੋਂ, ਮੈਂ ਨਾਂ ਹਜੇ ਲੈਣਾ ਨਹੀਂ, ਕੋਈ ਗੱਲ ਨਹੀਂ, ਆਉਣ ਵਾਲੇ ਦਿਨਾਂ ਵਿੱਚ ਮੈਂ ਲਾਈਵ ਦੇ ਵਿੱਚ ਵੀ ਲੈ ਕੇ ਆਉਂਗਾ। ਉਹਨਾਂ ਨਾਲ ਮੇਰੇ ਸਵਾਲ ਹੋਏ ਨੇ ਕੁਛ ਕੁ। ਬੰਦੇ ਨੂੰ ਪੁੱਛਿਆ ਮੈਂ, ਉਹ ਬੜਾ ਟੱਪਿਆ ਯਾਰ ਅੰਮ੍ਰਿਤਪਾਲ ਆਏ, ਅੰਮ੍ਰਿਤਪਾਲ ਏਕਣ, ਅੰਮ੍ਰਿਤਪਾਲ ਓਕਣ। ਮੈਂ ਜਦ ਉਹਨੂੰ ਮੈਂ ਇੱਕ ਸਵਾਲ, ਇੱਕੇ ਸਵਾਲ ਨੂੰ ਪੁੱਛਿਆ, ਮੈਂ ਕਿਹਾ ਵੀ ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦੇ ਦੀਂ ਵੀ ਤੂੰ ਅੰਮ੍ਰਿਤਪਾਲ ਨੂੰ ਕੀ ਸਮਝਦਾ? ਉਹ ਕਹਿੰਦਾ ਸਾਡੇ ਕੌਮ ਦਾ ਮੋਹਰੀ ਆ ਬੰਦਾ ਹੈ, ਪੜ੍ਹਿਆ ਲਿਖਿਆ, ਅਸੀਂ ਇਹਨੂੰ ਆਪਣਾ ਲੀਡਰ ਸਮਝਦੇ ਹਾਂ। ਮੈਂ ਕਿਹਾ ਚਲੋ ਮੰਨ ਲਿਆ। ਮੈਂ ਹੁਣ ਤੂੰ ਮੈਨੂੰ ਜਵਾਬ ਦੇ ਦੀਂ ਗੱਲ ਦਾ ਦੂਜੀ ਦਾ, ਜੇ ਤੂੰ ਇਹਨੂੰ ਆਪਣੀ ਕੌਮ ਦਾ ਮੋਹਰੀ, ਆਪਣੀ ਕੌਮ ਦਾ ਲੀਡਰ ਸਮਝਦਾ punjab ਦੀ ਦਾ ਜਾਂ ਸਿੱਖ ਕੌਮ ਦਾ, ਤਾਂ ਮੈਨੂੰ ਜਵਾਬ ਦਿਓ, ਜਿੰਨੇ ਵੀ punjab 'ਚ ਲੋਕ ਰਹਿੰਦੇ ਨੇ ਸਿੱਖ, ਜਿੰਨੇ ਵੀ ਮਤਲਬ ਸਿੱਖਾਂ ਨੂੰ ਬਿਲੋਂਗ ਕਰਦੇ ਨੇ, ਮੰਨ ਲਓ ਅੰਮ੍ਰਿਤਧਾਰੀ ਬੰਦੇ ਨੇ, ਉਹ ਸਾਰੇ ਬੰਦੇ ਜੇ ਅੰਮ੍ਰਿਤਪਾਲ punjab 'ਚ ਨਾ ਆਉਂਦਾ ਦੁਬਈ ਤੋਂ, ਤਾਂ ਮਤਲਬ ਜਿੰਨੇ ਉੱਥੇ ਰਹਿ ਰਹੇ ਸੀਗੇ ਸਾਰੇ ਜ਼ੀਰੋ ਪੁਆਇੰਟ ਤੇ ਨੇ ਉਹ। ਫਿਰ ਕਹਿੰਦਾ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ। ਫਿਰ ਆਪਾਂ ਕਿਉਂ ਕਹਿੰਦੇ ਆ, ਆਪਾਂ ਕਿਉਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਆ? ਹੁਣ ਜੇ ਮੈਂ ਹੀ ਕਹੀਂ ਵੀ ਮੈਂ ਹੀ ਗਿਆਨੀ ਆ ਵੀ ਭਾਈ ਨਾ, ਬੰਦੇ ਮਗਰ ਤਿਆਰ ਕਰੋ, ਬੰਦੇ ਮਗਰ ਤਿਆਰ ਰੱਖਣ, ਸਵਾਲ ਪੁੱਛਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਹੁਣ ਕਈਆਂ ਦੇ ਇਹਦੇ ਸਪੋਰਟਰਾਂ ਦੇ ਮੈਨੂੰ ਫੋਨ ਆਏ ਨੇ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ, ਇਹਨਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ, ਜਿਹਦੇ ਚੋਂ ਮੰਨਦੇ ਨੇ, ਕਹਿੰਦੇ ਅਸੀਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਸਾਡੇ ਬੰਦੇ ਨੂੰ ਇੱਕ ਵਾਰ ਬਾਹਰ ਆ ਲੈਣ ਦਿਓ। ਇਹਦਾ ਅਸੀਂ ਮਤਲਬ ਕੀ ਕੱਢੀਏ ਦੱਸੋ, ਕੀ ਮਤਲਬ ਕੱਢੀਏ ਬੰਦੇ ਦਾ ਅਸੀਂ ਇਹਦਾ?
ਫੇਰ ਇਹਨਾਂ ਨੇ ਇਹਨਾਂ ਦੇ ਜਿੰਨੇ ਵੀ ਹਨਾ, ਜਿੰਨੇ ਵੀ ਇਹਨਾਂ ਦੀ ਮਤਲਬ ਜਾਣੀ ਕਿ ਟਰੋਲ ਟੀਮ ਆ ਆਪਣੇ ਬਘੇਲੇ ਦੀ, ਬਘੇਲਾ ਤੁਹਾਨੂੰ ਪਤਾ ਵੀ ਉਹਦੇ ਨਾਲ ਅਟੈਚ ਆ ਅੰਮ੍ਰਿਤਪਾਲ ਨਾਲ। ਅੰਮ੍ਰਿਤਪਾਲ ਬਿਲਕੁਲ ਕਲੀਅਰ ਕਰ ਚੁੱਕਿਆ ਗੱਲ ਇਹ, ਆਪਣੇ ਆਪਣੇ ਬਿਆਨ ਵੀ ਦੇ ਗਏ ਪਿੰਡ ਦੇ ਵਿੱਚ ਆ ਕੇ। ਇਹ ਜਿੰਨੀ ਵੀ ਇਹਨਾਂ ਦੀ ਟਰੋਲ ਟੀਮ ਆ ਨਾ, ਸਾਰੀਆਂ ਨੇ ਜਿੰਨੇ ਵੀ ਬੰਦੇ ਨਾ, ਸਾਰਿਆਂ ਦੀ ਫੇਕ ਆਈਡੀਆਂ ਬਣਾਈ ਹੋਈਆਂ ਨੇ। ਇਹਨਾਂ ਨੇ ਕਿਸੇ ਵੀ ਪਰਿਵਾਰ ਦੀ ਨਾ, ਜੇ ਕੋਈ ਬੰਦਾ ਅੰਮ੍ਰਿਤਪਾਲ ਤੇ ਸਵਾਲ ਪੁੱਛਦਾ, ਅੰਮ੍ਰਿਤਪਾਲ ਤੇ ਬੋਲਦਾ, ਉਹਨਾਂ ਨੇ ਟੱਬਰ ਤੱਕ ਨਹੀਂ ਇਹਨਾਂ ਨੇ ਛੱਡੇ ਹੈਗੇ। ਦੱਸੋ ਮੈਨੂੰ, ਸਾਡੇ ਕੋਲ ਸਕਰੀਨਸ਼ਾਟ ਕੀਤੇ ਪਏ ਨੇ। ਉਹ ਖਾਲਸਾ ਜਿਹੜਾ ਕਹਿੰਦਾ ਸੀ ਨਾ ਮੈਨੂੰ ਇੰਡੀਆ ਤੋਂ punjab ਤੋਂ, ਉਹਦੇ ਨਾਲ ਜਾਂ ਮੇਰੀ ਗੱਲ ਹੋਈ ਨੂੰ ਮੈਂ ਸਕਰੀਨਸ਼ਾਟ ਭੇਜੇ, ਮੈਂ ਕਹਿੰਦਾ ਜਵਾਬ ਦੇਈਂ ਕਰਾਂ, ਚੁੱਪੇ ਹਾਲੇ ਤੱਕ ਉਹ ਹੈ ਕਿਸੇ ਕੋਲ ਜਵਾਬ? ਅਸੀਂ ਕਿਉਂ ਕਹਿੰਦੇ ਆ ਵੀ ਭਾਈ ਸਵਾਲ ਜੇ ਤੂੰ ਤੁਹਾਡੇ 'ਚ ਹਿੰਮਤ ਨਹੀਂ ਹੈਗੀ, punjab ਵਾਲੇ ਨੂੰ ਮੈਂ ਖਾਸ ਕਹਿੰਦਾ ਹੈ, ਜੇ ਤੁਹਾਡੇ 'ਚ ਹਿੰਮਤ ਨਹੀਂ ਸਵਾਲ ਪੁੱਛਣ ਦੀ ਨਾ, ਸਾਨੂੰ ਪੁੱਛ ਲੈਣ ਦਿਓ, ਇਹਦਾ ਫਾਇਦਾ ਤੁਹਾਨੂੰ ਵੀ ਹੋ ਜਾਣਾ। ਸੋ ਸੱਚ ਨਾਲ ਖੜਨਾ ਸਿੱਖ ਲਓ। ਅਸੀਂ ਕਿਤੇ ਭੱਜਦੇ ਆ, ਅਸੀਂ ਕਿਸੇ ਨੂੰ ਕੁਝ ਕਹਿੰਦੇ ਆ ਵੀ ਭਾਈ ਸਾਨੂੰ ਪੈਸੇ ਦਿਓ, ਅਸੀਂ ਤਾਂ ਪੁੱਛਣਾ। ਜੇ ਸਾਨੂੰ ਸਾਡੇ ਬੰਦਿਆਂ ਦਾ ਦੁੱਖ ਆ, ਸਾਨੂੰ ਸਾਡੀ ਕੌਮ ਦਾ ਦੁੱਖ ਆ ਵੀ ਸਾਡੀ ਕੌਮ ਨਾਲ ਪੂਰਲੇ ਵਾਲਾ ਧੋਖਾ ਨਾ ਹੋ ਜਾਵੇ, ਸਾਡੀ ਕੌਮ ਨਾਲ ਸਿਮਰਨਜੀਤ ਮਾਨ ਵਾਲਾ ਧੋਖਾ ਨਾ ਹੋ ਜਾਵੇ। ਸਿਮਰਨਜੀਤ ਮਾਨ ਦੇ ਉੱਤੇ ਵੀ ਆਰੂ ਜਿਹੜੇ ਇਹ ਕਹਿੰਦੇ ਨੇ, ਜਦ ਸਿਮਰਨਜੀਤ ਮਾਨ ਦੀ ਟੀਮ ਨਾਲ ਸਾਡੀ ਗੱਲ ਹੋਈ, ਅਸੀਂ ਕਿਹਾ ਵੀ ਤੁਸੀਂ ਤੇਰਾਂ ਐਮਪੀ ਜਿੱਤੇ ਸੀਗੇ ਦੋ ਆਪਣੇ ਉੱਨੀ ਸੌ ਉਣਾਨਵੇਂ ਦੇ ਵਿੱਚ, ਵੀ ਤੁਸੀਂ ਹੁਣ ਤੱਕ ਦੱਸੋ punjab ਦਾ ਕੀ ਸਵਾਰਿਆ, ਕਿਹੜਾ ਬੰਦਾ ਕਢਾਇਆ ਸੀਗਾ? ਉਹਦਾ ਜਵਾਬ ਪਤਾ ਕੀ ਸੀਗਾ? ਉਹ ਕਹਿੰਦਾ ਕੱਲਾ ਮੈਂ ਕਰ ਲੈਂਦਾ। ਇਹਦਾ ਮਤਲਬ ਪਤਾ ਕੀ ਆ? ਉਹਨੇ ਇਹ ਵੀ ਗੱਲ ਨਾਲ ਕਹੀ ਆ, ਕਹਿੰਦਾ ਸੈਂਟਰ ਗਵਰਨਮੈਂਟ ਤੇ ਡਿਪੈਂਡ ਕਰਦੀ ਚੀਜ਼ ਇਹ, ਸੈਂਟਰ ਗਵਰਨਮੈਂਟ ਤੇ ਫਿਰ ਡਿਪੈਂਡ ਕਰਦੀ ਆ। ਤੁਸੀਂ ਮੈਨੂੰ ਹੁਣ ਜਵਾਬ ਲਿਖ ਕੇ ਦਿਓ ਕਾਗਜ਼ ਦੇ ਉੱਤੇ, ਕੌਮ ਦੇ ਮੂਹਰੇ ਲਿਖ ਕੇ ਦਿਓ ਵੀ ਭਾਈ ਅਸੀਂ ਬੰਦੀ ਸਿੰਘ ਛਡਾਵਾਂਗੇ। ਇਹ ਐਂ ਪਲਟਦੇ ਨੇ ਐਂ ਇੱਕ ਲੱਖ ਤੋਂ। ਪਹਿਲਾਂ ਝੂਠ ਬੋਲ ਕੇ ਵੋਟਾਂ ਲਿੱਤੀਆਂ, ਲੋਕਾਂ ਨੇ ਜਿਤਾਇਆ। ਅਸੀਂ ਉਹ ਵੋਟਾਂ ਨੂੰ ਵੋਟਾਂ ਸਮਝਦੇ ਨਹੀਂ ਹੈਗੇ, ਕਿਉਂਕਿ ਲੋਕਾਂ ਨੇ ਪਹਿਲਾਂ Congress ਜਿਤਾਏ ਨੇ ਉੱਥੇ। ਵੋਟਾਂ ਵਾਲਾ ਸਿਸਟਮ ਸਾਡੇ ਦਿਮਾਗ ਦੇ ਵਿੱਚ ਨਾ punjab ਦਾ ਹਜੇ ਤੱਕ ਵੜਿਆ ਹੀ ਨਹੀਂ, ਨਾ ਉਹ ਕਿਤੇ ਵੜਨਾ, ਕਿਉਂਕਿ ਲੋਕਾਂ ਨੂੰ ਜੇ ਆਪਣਿਆਂ ਨੂੰ ਅਕਲ ਹੁੰਦੀ ਨਾ ਤਾਂ ਆਹ ਤੁਕ ਚੱਕ ਲੈਂਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹਨਾਂ ਬੰਦਿਆਂ ਨੇ ਉਹ ਚੀਜ਼ ਛੱਡ ਕੇ ਨਾ ਇਹ ਲੋਕਾਂ ਉੱਤੇ ਤੁਰ ਪਏ। ਅੱਜ ਦੇ ਟਾਈਮ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਨਾ ਆਪਣੀਆਂ, punjab ਦੀ ਜਿਹੜੀ ਪੀੜ੍ਹੀ ਹੋਊ ਸਿੱਖ ਕੌਮ ਦੀ ਖਾਸ ਕਰਕੇ, ਇਹ ਤੁਹਾਡੇ ਮੂਹਰੇ ਨਾ ਜਿਹੜੀ ਦੂਜੇ ਆਪਣੀ ਐਂਟੀ ਪਾਰਟੀਆਂ ਬੈਠੀਆਂ ਨਾ, ਤੁਹਾਡੀ ਪੀੜ੍ਹੀ ਦੇ ਮੂਹਰੇ ਫੋਟੋਆਂ ਕਰ ਕਰ ਦਿਖਾਇਆ ਕਰੂਗੀ ਇਹ ਵੀ ਆਹ ਦੱਸੋ ਤੁਸੀਂ ਕਿਹੜੇ ਖਾਲਸਾ ਦੀ ਖਾਲਸਾ ਖਾਲਸਾ ਰਾਜ ਦੀ ਗੱਲ ਕਰਦੇ ਹੋ, ਤਾਂ ਤੁਹਾਡੇ ਕੋਲ ਦੇਣ ਨੂੰ ਇੱਕ ਵੀ ਜਵਾਬ ਨਹੀਂ ਹੋਣਾ। ਅੱਜ ਟੱਪ ਲਓ, ਅੱਜ ਬਣ ਜਾਓ ਉਹਨਾਂ ਦੇ ਸਪੋਰਟਰ ਪੂਰੇ। ਕਿਉਂ ਹੁਣ ਤੱਕ ਆਪਣੇ ਲੋਕਾਂ ਨੇ, ਜੋ ਆਪਣੇ ਲੋਕ ਨੇ ਸਿੱਖ ਕੌਮ ਖਾਸ ਕਰਕੇ, ਕਿਉਂ ਧੋਖੇ ਖਾਦੇ ਨੇ? ਇੰਨੇ ਧੋਖੇ ਖਾ ਕੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਕੌਮ ਖੜੀ ਆ। ਉਹ ਕਿਉਂ ਖੜੀ ਆ? ਕਿਉਂਕਿ ਉਹਨਾਂ ਤੇ ਸਿੱਖ ਕੌਮ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਆ, ਖਾਲਸਾ ਰਾਜ ਦਾ ਹੱਥ ਆ।
ਪਰ ਇਹ ਲੋਕਾਂ ਨੇ ਆਪਣੇ ਬੰਦਿਆਂ ਨੂੰ ਥੱਲੇ ਸਿੱਟਣ ਦੀ ਨਾ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ। ਉਹ ਚਾਹੇ ਸਿਮਰਜੀਤ ਮਾਨ ਹੋਵੇ, ਆਪਣੇ ਅੱਜ ਤੱਕ ਦਿਖਾ ਦਿਓ ਮੈਨੂੰ, ਅੱਜ ਤੱਕ ਜਿਹੜੇ ਬੰਦੇ ਨਾ ਸਿਮਰਜੀਤ ਮਾਨ ਨਾਲ ਰਹੇ ਨੇ, ਮੇਰੇ ਕੋਲ ਇੱਕ ਵੀਡੀਓ ਪਈ ਆ, ਤੁਹਾਨੂੰ ਉਹ ਵੀ ਦਿਖਾਊਂਗਾ ਮੈਂ ਉਹਨਾਂ ਵਾਲੀ ਵੀਡੀਓ ਦੇ ਵਿੱਚ। ਸਿਮਰਜੀਤ ਮਾਨ ਇੱਕ ਨੌਜਵਾਨ ਮੁੰਡੇ ਨੂੰ ਕਹਿ ਰਿਹਾ ਵੀ ਕੱਲ ਨੂੰ ਮੇਰੀ ਰੈਲੀ ਆ, ਮੇਰੀ ਰੈਲੀ ਦੇ ਵਿੱਚ ਘੱਟੋ ਘੱਟ ਪੰਜ ਸੱਤ ਸੌ ਮੁੰਡਾ ਆਉਣਾ ਚਾਹੀਦਾ, ਵੀ ਨਹੀਂ ਮੈਂ ਤੇਰਾ ਗੂੰ ਕੱਢ ਦੂੰ। ਉਹ ਕਹਿ ਰਿਹਾ ਆਪਣੇ ਮੂੰਹ ਨਾਲ, ਆਵਾਜ਼ ਨਾਲ। ਉੱਥੇ ਖਾਲਿਸਤਾਨ ਤੇ ਲਾਉਣ ਦੇ ਨਾਰੇ। ਦੱਸੋ ਮੈਨੂੰ ਇੱਕ ਵੀ ਚੱਕ ਲਿਆਓ ਇਹਦੀ ਇੱਕ ਵੀ ਵਿਧਾਨ ਸਭਾ 'ਚ ਜਾਂ lok sabha ਦੇ ਵਿੱਚ ਸਿਮਰਜੀਤ ਮਾਨ ਨੇ ਕਿਹਾ ਹੋਵੇ ਖੜ ਕੇ ਵੀ ਖਾਲਿਸਤਾਨ ਜਿੰਦਾਬਾਦ, ਵੀ ਅਸੀਂ ਖਾਲਸਾ ਰਾਜ ਆਪਣਾ ਮੰਨਦੇ ਮੰਗਦੇ ਹਾਂ। ਜਿੰਨੇ ਵੀ ਹੁਣ ਤੱਕ ਮੁੰਡਿਆਂ ਤੇ ਕੇਸ ਉਹਨੇ ਦਿਖਾਓ ਕਿਹੜਾ ਕਢਾਇਆ। ਅੰਮ੍ਰਿਤ ਮਹਿਰੋਂ ਜਿਹੜਾ ਮੁੰਡਾ ਸੀਗਾ ਨਿਹੰਗ, ਉਹਨੇ ਵੀ ਆ ਕੇ ਮੂਹਰੇ ਮੀਡੀਆ ਤੇ ਕਲੀਅਰ ਕਰਤਾ ਵੀ ਮੈਂ ਜਾਂ ਮੇਰੇ ਤੇ ਕੇਸ ਪਿਆ ਸੀ ਨਾ, ਸਿਮਰਜੀਤ ਮਾਨ ਆਪਣਾ ਹੱਥ ਕਰਕੇ ਪਿੱਛੇ ਹੋ ਗਿਆ ਸੀਗਾ ਕਿ ਭਾਈ ਆਪਣਾ ਕੰਮ ਆਪ ਕਰੋ। ਕਿਉਂ ਤੁਸੀਂ ਮੁੰਡੇ ਲੋਕਾਂ ਦੇ ਮਰਾਉਣ ਲੱਗੇ ਹੋਏ ਹੋ? ਕੀ ਮਿਲਦਾ ਤੁਹਾਨੂੰ ਮਿਲਾ ਕੇ? ਕਦੇ ਸਿਮਰਜੀਤ ਮਾਨ ਦੇ ਆਪਣੇ ਮੁੰਡੇ ਉੱਤੇ ਕਦੇ ਇੰਨੀ ਇੰਨੀ ਕੁ ਝੀੜ ਲੱਗੀ ਆ? ਦੱਸ ਦਿਓ ਮੈਨੂੰ। ਆ ਹੁਣ ਜਿੰਨੇ ਅਜਨਾਲਾ ਕਾਂਡ ਦੇ ਵਿੱਚ ਚੱਕੇ ਹੋਏ ਨੇ, ਕਦੇ ਇਹਨਾਂ ਦੇ ਮਾਂ ਪਿਓ ਨੇ ਉਹਨਾਂ ਦੀ ਕਦੇ ਗੱਲਬਾਤ ਕੀਤੀ ਆ? ਦੱਸ ਦਿਓ ਮੈਨੂੰ। ਆ ਮੰਤਰੀ ਜਿਹੜਾ ਮੰਤਰੀ ਬਾਜੇਕੇ ਵਾਲਾ, ਕਦੇ ਤੇ ਮਾਂ ਪਿਓ ਨੇ ਉਹਦੀ ਗੱਲ ਕੀਤੀ ਆ? ਦੱਸ ਦਿਓ ਮੈਨੂੰ। ਅੱਜ ਇਹ ਦੋਨੇ, ਇਹਦੀ ਮਾਂ ਅੰਮ੍ਰਿਤਪਾਲ ਦੀ ਤੇ ਨਾਲ ਇਹਦਾ ਬਾਪੂ, ਇਹ ਦੋਨੇ ਮੀਡੀਆ ਦੇ ਵਿੱਚ ਪੂਰੇ ਫੁੱਲ ਹਾਈਲਾਈਟ ਕਰਤੇ ਲੋਕਾਂ ਨੇ, ਚੜਾ ਤੇ ਤਾਹਾਂ ਉਹ ਟੀਸੀ ਤੇ ਚੜਾ ਦੇ। ਜਗਤਾਰ ਸਿੰਘ ਹਵਾਰਾ ਦੇ ਪਿਓ ਨੂੰ ਭੁੱਲ ਗਏ, ਭਾਈ ਤਾਰਾ ਸਿੰਘ ਦੇ ਖਾਨਦਾਨ ਨੂੰ ਭੁੱਲ ਗਏ, ਭਾਈ ਰਾਜੋਆਣਾ ਦੇ ਖਾਨਦਾਨ ਨੂੰ ਭੁੱਲ ਗਏ। ਸੋ ਇਹ ਜਿਹੜੀਆਂ ਚੀਜ਼ਾਂ ਨੇ ਹਨਾ, ਇਹ ਚੀਜ਼ਾਂ ਨਾਲ ਲੈ ਕੇ ਚੱਲੋ। ਜਿਹੜਾ ਬੰਦਾ ਆਪਣਾ ਪਿਛੋਕੜ, ਆਪਣੇ ਬਜ਼ੁਰਗ ਭੁੱਲਦਾ ਨਾ, ਉਹ ਕਦੇ ਪੀੜ੍ਹੀ ਕਾਮਯਾਬ ਨਹੀਂ ਹੁੰਦੀ। ਪਛਾਣ ਆਪਣੀ ਪਿੱਛੇ ਹੋਣੀ ਆ। ਇਹਨਾਂ ਦਾ ਜਿਹੜੇ ਲਾਉਣੇ ਸੀਗੇ ਰੱਲੜ ਲਾਤੇ ਇਹਨਾਂ ਨੇ। ਇਹਦੇ ਹੀ ਫੜੇ ਜਾਣ ਤੋਂ ਬਾਅਦ ਜਦ ਏਜੰਸੀਆਂ ਨੇ ਅੰਮ੍ਰਿਤਪਾਲ ਨੂੰ ਚੱਕ ਲਿਆ, ਇੱਥੋਂ ਇਟਲੀ ਇੱਕ ਹੈਪੀ ਸੰਘੇਰੀਆ ਮੁੰਡਾ ਚੱਕਿਆ ਗਿਆ। ਉਹ ਕੌਣ ਸੀਗਾ? ਉਹ ਦੋ ਮਲੇਸ਼ੀਆ ਵੱਲ ਤੋਂ ਚੱਕੇ ਗਏ। ਇਹਦੇ ਫੜੇ ਜਾਣ ਤੋਂ ਬਾਅਦ ਭਾਈ ਨਿੱਜਰ ਦਾ ਕਤਲ ਹੁੰਦਾ, ਇਹਦੇ ਫੜੇ ਜਾਣ ਤੋਂ ਬਾਅਦ ਅਵਤਾਰ ਸਿੰਘ ਖੰਡਾ ਦਾ ਕਤਲ ਹੁੰਦਾ, ਇਹਦੇ punjab ਆਉਣ ਤੋਂ ਪਹਿਲਾਂ ਦੀਪ ਦਾ ਹੁੰਦਾ। ਇਹ ਕੀ ਹੋ ਰਿਹਾ ਏ? ਹੈ ਕਿਸੇ ਦੇ ਦਿਮਾਗ ਦੇ ਵਿੱਚ ਖੁਰਪ ਪੈ ਰਹੀ ਹੈ ਕਿ ਨਹੀਂ ਇਹਦੇ? ਕਿ ਹਲੇ ਵੀ ਕੋਈ ਕਸਰ ਆ? ਤੁਹਾਨੂੰ ਮੈਂ ਕਿਉਂ ਕਹਿੰਦਾ ਵੀ ਸਾਗ ਖਾ ਖਾ ਕੇ, ਪਰੌਂਠੇ ਖਾ ਖਾ ਕੇ ਤੁਹਾਡੇ ਦਿਮਾਗ ਨੂੰ ਚੜ ਗਏ। ਇਹ ਚੀਜ਼ਾਂ ਸਾਰੀਆਂ ਕਿਤਾਬ ਖੁੱਲੀ ਪਈ ਆ। ਕਿੰਨੇ ਇਹਦੇ ਨਾਲ ਦੇ ਬੰਦੇ, ਚਾਹੇ ਉਹ ਪਰਮਜੀਤ ਅਕਾਲੀ ਹੋਵੇ, ਚਾਹੇ ਉਹ ਦੂਜਾ ਜਿਹੜਾ ਸੀਗਾ ਤੇ ਨਾਲ ਤੋਂ ਨੌ ਭੁੱਲ ਜਾਂਦਾ, ਜਿਹੜਾ ਝੋਨੇ ਦੀ ਗੱਲ ਕਰਦਾ ਸੀਗਾ ਵੀ ਝੋਨਾ ਵੀ ਕਹਿੰਦਾ ਧਾਰਮਿਕ ਲੱਗਣਾ ਚਾਹੀਦਾ ਹੈ। ਕੋਈ ਲੌਜਿਕ ਬਣਦਾ?
ਸੋ ਇੰਨੀ ਕੁ ਮੈਂ ਗੱਲ ਜ਼ਰੂਰ ਕਰਨੀ ਸੀਗੀ। ਬਾਕੀ ਰਹੀ ਮਾਫੀ ਦੀ ਗੱਲ, ਇਹਦੇ ਬੰਦੇ ਮੈਨੂੰ ਕਹਿੰਦੇ ਨੇ ਵੀ ਮਾਫੀ ਮੰਗ ਅੰਮ੍ਰਿਤਪਾਲ ਦੇ ਉੱਤੇ। ਅੰਮ੍ਰਿਤਪਾਲ ਤੁਹਾਡਾ ਗੁਰੂ ਬਣਾਇਆ ਹੋਇਆ। ਮਾਫੀ ਦੀ ਗੱਲ ਤਾਂ ਇੱਕ ਪਾਸੇ ਰਹੀ, ਐਮ ਵਾਲਾ ਵਰਡ ਮੇਰੇ ਮੂੰਹ ਚੋਂ ਕਢਾ ਕੇ ਦੇਖ ਲਿਓ। ਅਸੀਂ ਖਾਲਸਾ ਜਰਨੈਲ ਭਿੰਡਰਾਂ ਨੂੰ ਮੰਨਣ ਵਾਲੇ ਬੰਦੇ ਆ। ਪੰਜਾਬੀ ਸੁਣ ਲੈ ਮੇਰੀ ਬਾਂਹ, ਮੈਂ ਉਹ ਹਿਸਾਬ ਨਾਲ ਧੱਕੂੰਗਾ, ਯਾਦ ਰੱਖੋਗੇ। ਇਹ ਕੋਈ ਫੇਸਬੁੱਕੀ ਵਿਦਵਾਨ ਨਹੀਂ, ਨਾ ਕੋਈ ਫੇਸਬੁੱਕੀ ਬਦਮਾਸ਼ ਆ। ਜਿੰਨੇ ਵੀ ਮਿਲਣ ਆਏ ਨੇ ਕੱਲੇ ਕੱਲੇ ਨੂੰ ਜਾ ਕੇ ਮਿਲਿਆ, ਜਾ ਕੇ ਫੋਨ ਕਰਕੇ ਪੁੱਛ ਲਿਓ। ਹਰੇਕ ਦੇ ਕੋਲ ਜਾ ਕੇ ਖੜਿਆ ਵੀ ਇਹਦਾ ਜਵਾਬ ਦੇ ਕੀ ਆ। ਕਿਸੇ ਕੋਲ ਇੱਕ ਵੀ ਜਵਾਬ ਨਹੀਂ ਸੀਗਾ। ਇਸ ਲਈ ਛਲਾਰੂ ਕੱਲ ਦੇ ਜਿਹੜੇ ਉੱਠ ਕੇ ਜਿਹੜੇ ਆਂਡਿਆਂ ਚੋਂ ਜਿਹੜੇ ਬਾਹਰ ਨਹੀਂ ਨਿਕਲੇ ਹੈਗੇ, ਜਿਹੜੇ ਹਜੇ ਤੱਕ ਵੀ ਆਪਣੀ ਮਾਂ ਦੇ ਕੋਲੋਂ ਨਾ ਚੁੰਘਣੀ ਦੁੱਧ ਪੀਂਦੇ ਨੇ, ਉਹ ਸਾਲੇ ਸਾਡੇ ਨਾਲ ਬਹਿਸ ਕਰਨ ਲੱਗੇ ਹੋਏ ਨੇ। ਇੱਕ ਵੀ ਪਰਸੈਂਟ, ਇੱਕ ਵੀ ਨਿੱਕੇ ਪੈਸੇ ਦੀ ਨੌਲੇਜ ਨਹੀਂ। ਸੋ ਇੰਨੀ ਮੈਂ ਗੱਲ ਜ਼ਰੂਰ ਕਰਨੀ ਸੀਗੀ। ਬਾਕੀ ਰਹੀ ਮਾਫੀ ਦੀ ਗੱਲ, ਮੈਂ ਦੁਬਾਰਾ ਚ ਫੇਰ ਰਿਪੀਟ ਕਰ ਦਵਾਂ ਵੀ ਮਾਫੀ ਤਾਂ ਮੇਰੇ ਤੋਂ ਐਮ ਮੇਰੇ ਮੂੰਹ ਚੋਂ ਕਢਾ ਦਿਓ। ਚੰਗਾ, ਸਤਿ ਸ਼੍ਰੀ ਅਕਾਲ ਜੀ।